ਮੇਰਾ ਨਾਮ ਤਲਵਿੰਦਰ ਸਿੰਘ ਹੈ ਜੀ। ਮੇਰੇ ਦੁਕਾਨ ਦਾ ਨਾਮ ਹੈਗਾ ਫਤਿਹ ਕਾਰ ਬਾਜ਼ਾਰ ਜੀ। ਅਤੇ ਮੈਨੂੰ ਸਵੇਰੇ ਕਾਲ ਆਈ ਹੈ ਮੇਰੇ ਗੁਆਂਢੀ ਦੇ ਮੁੰਡੇ ਦੀ, ਅਤੇ ਉਹ ਕਹਿੰਦਾ ਤੇਰਾ ਸ਼ਟਰ ਚੱਕ ਹੋਇਆ, ਕਹਿੰਦਾ ਵੀ ਪੱਟ ਹੋਇਆ, ਵੀ ਆ ਕੇ ਦੇਖ ਨੁਕਸਾਨ ਹੋ ਗਿਆ ਆਪਣਾ। ਜਦੋਂ ਫਿਰ ਮੈਂ ਆ ਕੇ ਦੇਖਿਆ ਅਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਲੋਕਰ ਵੀ ਭੰਨਿਆ ਹੋਇਆ ਮੇਰਾ। ਇਹਦੇ 'ਚ 10,000 ਰੁਪਈਆ ਕੋਈ ਕੱਲ੍ਹ ਸ਼ਾਮੀ ਸਾਈ ਫੜਾ ਗਿਆ ਸੀ, ਉਹ ਵੀ ਇਹਦੇ ਵਿੱਚ ਰੱਖੇ ਸੀਗੇ, ਉਹ ਵੀ ਲੈ ਗਏ। ਅਤੇ ਹੁਣ ਬਾਕੀ ਹੋਰ ਦੇਖਦੇ ਹਾਂ, ਹੌਲੀ ਹੌਲੀ ਪਤਾ ਲੱਗੂਗਾ ਵੀ ਸਾਡਾ ਹੋਰ ਕੀ ਕੀ ਨੁਕਸਾਨ ਹੋਇਆ ਹੈ ਨਾ। ਅਤੇ ਦੇਖ ਲਓ ਰੋੜੀ ਸਾਹਿਬ ਦੇ ਕੋਲ ਸਾਡਾ ਦਫ਼ਤਰ ਆ ਅਤੇ ਪੁਲਿਸ ਪ੍ਰਸ਼ਾਸਨ ਦੇਖ ਲਓ ਤੁਹਾਡੇ ਸਾਹਮਣੇ ਕਿੰਨਾ ਢਿੱਲਾ ਆ, ਕੋਈ ਪੈਟਰੋਲਿੰਗ ਨਹੀਂ ਹੋ ਰਹੀ ਸ਼ਾਮ ਨੂੰ, ਕੋਈ ਕੁਛ ਨਹੀਂ।
ਤੁਹਾਡੇ ਸ਼ਟਰ ਤੋੜੇ ਪੂਰੇ?
ਹਾਂਜੀ, ਸ਼ਟਰ ਤੁਹਾਡੇ ਸਾਹਮਣੇ ਹੀ ਆ ਤੋੜਿਆ, ਅਲਮੀਨੀਅਮ ਦਾ ਦਰਵਾਜ਼ਾ ਵੀ ਤੋੜਿਆ, ਸੱਬਲ ਪਾ ਕੇ ਤੋੜਿਆ। ਹਾਂਜੀ, ਮੇਰੇ ਹਿਸਾਬ ਨਾਲ ਜੀ 25-30 ਹਜ਼ਾਰ ਦਾ ਨੁਕਸਾਨ ਹੋ ਹੀ ਗਿਆ। ਆਹ ਸ਼ਟਰ ਵੀ ਸਾਰਾ ਸੈੱਟ ਕਰਾਉਣਾ ਪੈਣਾ, ਅਲਮੀਨੀਅਮ ਦਰਵਾਜ਼ਾ ਦੁਬਾਰਾ ਲਵਾਉਣਾ ਪੈਣਾ। ਆਹ ਸੇਫ ਮੈਂ ਹਜੇ ਹੁਣ ਲਿਆ ਸੀਗਾ ਨਵਾਂ 10,000 ਦਾ, ਇਹ ਵੀ ਸਾਰਾ ਤੋੜ ਦਿੱਤਾ ਉਹਨਾਂ ਨੇ। ਇਹ ਵੀ ਹੁਣ ਰਿਪੇਅਰ ਕਰਵਾਉਣਾ ਪੈਣਾ, ਪਤਾ ਨਹੀਂ ਨਵਾਂ ਹੀ ਲੈਣਾ ਪੈਣਾ ਇਹ।
ਨਾਲ ਦੀ ਦੁਕਾਨਾਂ ਤੇ ਵੀ ਹੋਈ ਚੋਰੀ ਉਦਾਂ ਜੀ?
ਨਾਲ ਦੀ ਇੱਕ ਦੁਕਾਨ ਛੱਡ ਕੇ ਹੋਈ ਹੈ ਦੋ ਦੁਕਾਨਾਂ, ਰੋਇਲ ਬੁੱਕ ਡਿਪੂ ਆ ਨਾਲ, ਇਹਨਾਂ ਦਾ ਵੀ ਸ਼ਟਰ ਚੱਕਿਆ। ਅਤੇ ਇੱਕ ਮਾਰਵਲ ਦੀ ਦੁਕਾਨ ਆ, ਉੱਥੇ ਵੀ ਸ਼ਟਰ ਚੱਕ ਹੋਇਆ ਉਹਨਾਂ ਦਾ, ਪਤਾ ਨਹੀਂ ਨੁਕਸਾਨ ਉਹਨਾਂ ਦਾ ਹੋਇਆ ਜਾਂ ਨਹੀਂ ਹੋਇਆ, ਉਹ ਹੁਣ ਆਊਗੇ ਤਾਂ ਉਹਨਾਂ ਨੂੰ ਪਤਾ ਲੱਗੂਗਾ।
ਸਭ ਰੋਡ ਤੇ
ਅੱਜ ਸਾਨੂੰ ਪਤਾ ਲੱਗਾ ਸੀਗਾ ਕਿ ਸਾਡੇ ਸ਼ਹਿਰ ਦੇ ਵਿੱਚ ਅਨੰਦਪੁਰ ਸਾਹਿਬ ਰੋਡ 'ਤੇ ਦੋ ਤਿੰਨ ਦੁਕਾਨਾਂ ਦੇ ਜਿਹੜੇ ਹੈਗੇ ਸ਼ਟਰ ਤਾਲੇ ਟੁੱਟੇ ਆ, ਅਟੈਂਪਟ ਹੋਈ ਹੈ ਅਤੇ ਉਹਦੇ 'ਤੇ ਅਸੀਂ ਤੁਰੰਤ ਮੌਕੇ 'ਤੇ ਗਏ ਹਾਂ। ਮੌਕੇ 'ਤੇ ਸਾਰੇ ਜਾ ਕੇ ਤਹਿਕੀਕਾਤ ਕੀਤੀ ਹੈ ਅਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਕਾਰ ਬਾਜ਼ਾਰ ਦੀ ਦੁਕਾਨ ਸੀਗੀ ਅਤੇ ਇੱਕ ਫੋਟੋ ਸਟੇਟ ਦੀ ਹੈਗੀ ਹੈ ਅਤੇ ਇੱਕ ਉਹਦੇ ਨਾਲ ਹੋਰ ਦੁਕਾਨ ਹੈਗੀ ਹੈ ਮਾਰਬਲ ਦੀ, ਇਹਨਾਂ ਦੇ ਅਟੈਂਪਟ ਹੋਇਆ। ਬਾਕੀ ਉਹਨਾਂ ਤੋਂ ਜੋ ਵੀ ਹੈਗਾ ਆਲੇ ਦੁਆਲੇ ਤੋਂ CCTV footage ਲੈ ਕੇ ਇਹਨਾਂ ਦੋਸ਼ੀਆਂ ਨੂੰ ਟਰੇਸ ਆਊਟ ਕਰਕੇ ਜਿਹੜੀ ਕਾਰਵਾਈ ਹੈਗੀ ਉਹ ਅਮਲ 'ਚ ਲਿਆਂਦੀ ਜਾਊਗੀ ਔਰ ਜਿਹੜੇ ਵੀ ਦੋਸ਼ੀ ਹੈਗੇ ਆ ਉਹਨਾਂ ਨੂੰ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਲੋਕਅਪ 'ਚ ਭੇਜਿਆ ਜਾਊ।
ਮੇਰਾ ਨਾਮ ਤਲਵਿੰਦਰ ਸਿੰਘ ਹੈ ਜੀ। ਮੇਰੇ ਦੁਕਾਨ ਦਾ ਨਾਮ ਹੈਗਾ ਫਤਿਹ ਕਾਰ ਬਾਜ਼ਾਰ ਜੀ। ਅਤੇ ਮੈਨੂੰ ਸਵੇਰੇ ਕਾਲ ਆਈ ਹੈ ਮੇਰੇ ਗੁਆਂਢੀ ਦੇ ਮੁੰਡੇ ਦੀ, ਅਤੇ ਉਹ ਕਹਿੰਦਾ ਤੇਰਾ ਸ਼ਟਰ ਚੱਕ ਹੋਇਆ, ਕਹਿੰਦਾ ਵੀ ਪੱਟ ਹੋਇਆ, ਵੀ ਆ ਕੇ ਦੇਖ ਨੁਕਸਾਨ ਹੋ ਗਿਆ ਆਪਣਾ। ਜਦੋਂ ਫਿਰ ਮੈਂ ਆ ਕੇ ਦੇਖਿਆ ਅਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਲੋਕਰ ਵੀ ਭੰਨਿਆ ਹੋਇਆ ਮੇਰਾ। ਇਹਦੇ 'ਚ 10,000 ਰੁਪਈਆ ਕੋਈ ਕੱਲ੍ਹ ਸ਼ਾਮੀ ਸਾਈ ਫੜਾ ਗਿਆ ਸੀ, ਉਹ ਵੀ ਇਹਦੇ ਵਿੱਚ ਰੱਖੇ ਸੀਗੇ, ਉਹ ਵੀ ਲੈ ਗਏ। ਅਤੇ ਹੁਣ ਬਾਕੀ ਹੋਰ ਦੇਖਦੇ ਹਾਂ, ਹੌਲੀ ਹੌਲੀ ਪਤਾ ਲੱਗੂਗਾ ਵੀ ਸਾਡਾ ਹੋਰ ਕੀ ਕੀ ਨੁਕਸਾਨ ਹੋਇਆ ਹੈ ਨਾ। ਅਤੇ ਦੇਖ ਲਓ ਰੋੜੀ ਸਾਹਿਬ ਦੇ ਕੋਲ ਸਾਡਾ ਦਫ਼ਤਰ ਆ ਅਤੇ ਪੁਲਿਸ ਪ੍ਰਸ਼ਾਸਨ ਦੇਖ ਲਓ ਤੁਹਾਡੇ ਸਾਹਮਣੇ ਕਿੰਨਾ ਢਿੱਲਾ ਆ, ਕੋਈ ਪੈਟਰੋਲਿੰਗ ਨਹੀਂ ਹੋ ਰਹੀ ਸ਼ਾਮ ਨੂੰ, ਕੋਈ ਕੁਛ ਨਹੀਂ।
ਤੁਹਾਡੇ ਸ਼ਟਰ ਤੋੜੇ ਪੂਰੇ?
ਹਾਂਜੀ, ਸ਼ਟਰ ਤੁਹਾਡੇ ਸਾਹਮਣੇ ਹੀ ਆ ਤੋੜਿਆ, ਅਲਮੀਨੀਅਮ ਦਾ ਦਰਵਾਜ਼ਾ ਵੀ ਤੋੜਿਆ, ਸੱਬਲ ਪਾ ਕੇ ਤੋੜਿਆ।
ਹਾਂਜੀ, ਮੇਰੇ ਹਿਸਾਬ ਨਾਲ ਜੀ 25-30 ਹਜ਼ਾਰ ਦਾ ਨੁਕਸਾਨ ਹੋ ਹੀ ਗਿਆ। ਆਹ ਸ਼ਟਰ ਵੀ ਸਾਰਾ ਸੈੱਟ ਕਰਾਉਣਾ ਪੈਣਾ, ਅਲਮੀਨੀਅਮ ਦਰਵਾਜ਼ਾ ਦੁਬਾਰਾ ਲਾਉਣਾ ਪੈਣਾ। ਆਹ ਸੇਫ ਮੈਂ ਹਜੇ ਹੁਣ ਲਿਆ ਸੀਗਾ ਨਵਾਂ 10,000 ਦਾ, ਇਹ ਵੀ ਸਾਰੇ ਤੋੜ ਦਿੱਤਾ ਉਹਨਾਂ ਨੇ। ਇਹ ਵੀ ਹੁਣ ਰਿਪੇਅਰ ਕਰਵਾਉਣਾ ਪੈਣਾ, ਪਤਾ ਨਹੀਂ ਨਵਾਂ ਹੀ ਲੈਣਾ ਪੈਣਾ ਇਹ।
ਨਾਲ ਦੀਆਂ ਦੁਕਾਨਾਂ ਤੇ ਵੀ ਹੋਈ ਚੋਰੀ ਉੱਦਾਂ ਜੀ?
ਨਾਲ ਦੀ ਇੱਕ ਦੁਕਾਨ ਛੱਡ ਕੇ ਹੋਈ ਹੈ ਦੋ ਦੁਕਾਨਾਂ, ਰੋਇਲ ਬੁੱਕ ਡਿਪੂ ਆ ਨਾਲ, ਇਹਨਾਂ ਦਾ ਵੀ ਸ਼ਟਰ ਚੱਕਿਆ ਅਤੇ ਇੱਕ ਮਾਰਬਲ ਦੀ ਦੁਕਾਨ ਆ, ਉੱਥੇ ਵੀ ਸ਼ਟਰ ਚੱਕ ਹੋਇਆ ਉਹਨਾਂ ਦਾ। ਪਤਾ ਨਹੀਂ ਨੁਕਸਾਨ ਉਹਨਾਂ ਦਾ ਹੋਇਆ ਜਾਂ ਨਹੀਂ ਹੋਇਆ, ਉਹ ਹੁਣ ਆਊਗੇ ਤਾਂ ਉਹਨਾਂ ਨੂੰ ਪਤਾ ਲੱਗੂਗਾ।
ਸਭ ਰੋਡ ਤੇ ਸਾਰੇ।
ਅੱਜ ਸਾਨੂੰ ਪਤਾ ਲੱਗਾ ਸੀਗਾ ਕਿ ਸਾਡੇ ਸ਼ਹਿਰ ਦੇ ਵਿੱਚ ਅਨੰਦਪੁਰ ਸਾਹਿਬ ਰੋਡ 'ਤੇ ਦੋ ਤਿੰਨ ਦੁਕਾਨਾਂ ਦੇ ਜਿਹੜੇ ਹੈਗੇ ਸ਼ਟਰ ਤਾਲੇ ਟੁੱਟੇ ਆ, ਅਟੈਂਪਟ ਹੋਈ ਹੈ ਤੇ ਉਹਦੇ 'ਤੇ ਅਸੀਂ ਤੁਰੰਤ ਮੌਕੇ 'ਤੇ ਗਏ ਹਾਂ। ਮੌਕੇ 'ਤੇ ਸਾਰੇ ਜਾ ਕੇ ਤਹਿਕੀਕਾਤ ਕੀਤੀ ਹੈ ਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਕਾਰ ਬਾਜ਼ਾਰ ਦੀ ਦੁਕਾਨ ਸੀਗੀ ਤੇ ਇੱਕ ਫੋਟੋ ਸਟੇਟ ਦੀ ਹੈਗੀ ਹੈ ਤੇ ਇੱਕ ਉਹਦੇ ਨਾਲ ਹੋਰ ਦੁਕਾਨ ਹੈਗੀ ਹੈ ਮਾਰਬਲ ਦੀ, ਇਹਨਾਂ ਦੇ ਅਟੈਂਪਟ ਹੋਇਆ। ਬਾਕੀ ਉਹਨਾਂ ਤੋਂ ਜੋ ਵੀ ਹੈਗਾ ਆਲੇ ਦੁਆਲੇ ਤੋਂ CCTV footage ਲੈ ਕੇ ਇਹਨਾਂ ਦੋਸ਼ੀਆਂ ਨੂੰ ਟਰੇਸ ਆਊਟ ਕਰਕੇ ਜਿਹੜੀ ਕਾਰਵਾਈ ਹੈਗੀ ਉਹ ਅਮਲ 'ਚ ਲਿਆਂਦੀ ਜਾਊਗੀ ਔਰ ਜਿਹੜੇ ਵੀ ਦੋਸ਼ੀ ਹੈਗੇ ਆ ਉਹਨਾਂ ਨੂੰ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਲੋਕਅਪ 'ਚ ਭੇਜਿਆ ਜਾਊ।